ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਕੁੰਦਨ ਸਿੰਘ ਜੀ ਨਾਨਕਸਰ ਵਿਖੇ ਪੂਰਨਮਾਸ਼ੀ ਦੇ ਦਿਹਾੜੇ ਆਪਣੇ ਕਮਰੇ ਵਿੱਚ ਬਿਰਾਜੇ ਹੋਏ ਤੇ ਸੰਗਤਾਂ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਨੇ ਕਿ ਇਹ ਦਿਹਾੜਾ ਪੂਰਨਮਾਸ਼ੀ ਦਾ, ਜੋ ਕਿ ਨਾਨਕਸਰ ਵਿਖੇ ਬਾਬਾ ਨੰਦ ਸਿੰਘ ਜੀ ਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪੂਰਨਮਾਸ਼ੀ ਵਾਲੇ ਦਿਨ ਅਵਤਾਰ ਧਾਰਨ ਸਦਕਾ ਹਰ ਪੂਰਨਮਾਸ਼ੀ ਹੀ ਸਤਿਗੁਰੂ ਜੀ ਨੂੰ ਜੀ ਆਇਆਂ ਆਖਦੇ ਹੋਏ ਮਨਾਉਣੀ ਸ਼ੁਰੂ ਕੀਤੀ। ਸੋ ਇਹ ਪੂਰਨਮਾਸ਼ੀ ਦਾ ਦਿਹਾੜਾ ਬਾਬਾ ਜੀ ਦੇ ਘਰ ਵਿਸ਼ੇਸ਼ ਕਰਕੇ ਮਨਾਇਆ ਜਾਂਦਾ ਹੈ। ਅੱਜ ਵੀ ਬਾਬਾ ਕੁੰਦਨ ਸਿੰਘ ਜੀ ਇਸ ਪੂਰਨਮਾਸ਼ੀ ਦੇ ਦਿਹਾੜੇ ਤੇ ਸ੍ਰੀ ਅਖੰਡ ਸਾਹਿਬ ਦੇ ਭੋਗਾਂ ਉਪਰੰਤ ਅਰਦਾਸ ਕਰਕੇ ਜਦੋਂ ਵਾਪਸ ਆਪਣੇ ਕਮਰੇ ਵਿੱਚ ਆਏ, ਉਸ ਵਕਤ ਹਰ ਪੂਰਨਮਾਸ਼ੀ ਤੇ ਹਾਜ਼ਰੀ ਭਰਨ ਵਾਲਾ ਇੱਕ ਨੌਜਵਾਨ ਲੜਕਾ ਕੁਲਜੀਤ ਸਿੰਘ ਅੱਕਾਂ ਵਾਲੀ ਪਿੰਡ ਦਾ ਆਇਆ। ਇਸ ਨੇ ਬਾਬਾ ਜੀ ਨੂੰ ਨਮਸਕਾਰ ਕੀਤੀ, ਚਿਹਰੇ ਤੇ ਬਹੁਤ ਨਿਰਾਸ਼ਾ ਹੈ। ਸਾਰੀ ਸੰਗਤ ਦੇ ਪ੍ਰਸ਼ਾਦ ਭੁਗਤਾਨ ਤੋਂ ਬਾਅਦ ਇਸ ਦੀ ਜਦੋਂ ਵਾਰੀ ਆਈ, ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਇਸ ਨੌਜਵਾਨ ਵੱਲੋਂ ਭੇਟਾ ਕੀਤੇ ਪ੍ਰਸ਼ਾਦ ਦੀ ਹਾਜ਼ਰੀ ਲਗਾਉਣ ਉਪਰੰਤ ਜਦੋਂ ਇਸ ਦੇ ਮੁਖੜੇ ਵੱਲ ਤੱਕਿਆ ਤੇ ਆਪ ਹੀ ਪੁੱਛ ਲਿਆ, ਕਿਉਂ ਜਵਾਨ, ਤੇਰਾ ਚਿਹਰਾ ਅੱਜ ਬੜੀ ਨਿਰਾਸ਼ਤਾ ਵਿੱਚ ਹੈ, ਕੀ ਗੱਲ ਹੈ? ਤਾਂ ਇਸ ਲੜਕੇ ਨੇ ਸਿਰ ਝੁਕਾਇਆ, ਬੇਨਤੀ ਕੀਤੀ, ਬਾਬਾ ਜੀ, ਅੱਜ ਸਵੇਰ ਦੇ ਸਮੇਂ ਜਦੋਂ ਮੈਂ ਆਪਣੇ ਖੇਤਾਂ ਵਿੱਚ ਮੋਟਰ ਤੇ ਬੈਠਾ ਸਾਂ, ਮੇਰੇ ਕੋਲ ਇੱਕ ਨੇੜਿਓਂ ਲੰਘਦਾ ਜੋਤਸ਼ੀ ਆ ਗਿਆ ਤੇ ਮੈਨੂੰ ਆ ਕੇ ਕਹਿਣ ਲੱਗਾ ਕਿ ਕਾਕਾ, ਕੋਈ ਆਪਣਾ ਹੱਥ ਦਿਖਾਉਣਾ ਈ ਤਾਂ ਦੇਖ ਦਈਏ। ਜਿਸ ਵੇਲੇ ਮੈਂ ਆਪਣੇ ਭੋਲੇ ਭਾਵ ਅਨੁਸਾਰ ਹੱਥ ਅੱਗੇ ਕਰ ਦਿੱਤਾ ਤਾਂ ਜੋਤਸ਼ੀ ਨੇ ਮੇਰਾ ਹੱਥ ਦੇਖਿਆ ਤੇ ਕਹਿਣ ਲੱਗਾ ਕਿ ਕਾਕਾ, ਤੇਰੀ ਉਮਰ ਤਾਂ ਸਿਰਫ 1 ਸਾਲ ਬਾਕੀ ਰਹਿ ਗਈ ਹੈ। ਬਾਬਾ ਜੀ, ਮੈਂ ਤਾਂ ਹੱਥ ਪਿਛਾਂਹ ਕੀਤਾ ਕਿ ਮੈਨੂੰ ਕਿਸੇ ਐਵੇਂ ਵਹਿਮ ਵਿੱਚ ਨਾ ਪਾ। ਅੱਗੋਂ ਉਸਨੇ ਫਿਰ ਦੁਬਾਰਾ ਬੜੇ ਦਾਅਵੇ ਨਾਲ ਮੈਨੂੰ ਆਖਿਆ ਕਿ ਕਾਕਾ, ਮੇਰਾ ਜੋਤਿਸ਼ ਝੂਠਾ ਨਹੀਂ, ਜੋ ਮਰਜ਼ੀ ਉਪਾਅ ਕਰ ਲੈ, ਤੇਰੀ ਉਮਰ ਸਿਰਫ 1 ਸਾਲ ਦੀ ਰਹਿ ਗਈ ਹੈ। ਮੈਂ ਆਪਣਾ ਹੱਥ ਉਸ ਪਾਸੋਂ ਛੁਡਵਾ ਕੇ ਪਰਾਂ ਭੱਜ ਗਿਆ। ਬਾਬਾ ਜੀ, ਜੋਤਸ਼ੀ ਤਾਂ ਚਲਾ ਗਿਆ, ਪਰ ਮੇਰੇ ਅੰਦਰ ਨੂੰ ਉਹੀ ਗੱਲ ਸਵੇਰ ਤੋਂ ਵੱਢ-ਵੱਢ ਖਾਈ ਜਾ ਰਹੀ ਹੈ। ਹੁਣ ਤੁਸੀਂ ਕਿਰਪਾ ਕਰੋ, ਮੇਰੀ ਚਿੰਤਾ ਨੂੰ ਆਪ ਮਿਹਰ ਕਰਕੇ ਦੂਰ ਕਰੋ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਇਸ ਲੜਕੇ ਦਾ ਜਵਾਬ ਸੁਣ ਕੇ ਕੁਝ ਮੁਸਕਰਾਉਂਦੇ ਹੋਏ ਬਚਨ ਕਰਨ ਲੱਗੇ, ਜੋਤਸ਼ੀ ਐਵੇਂ ਕਹਿੰਦਾ ਹੋਣਾ ਏ। ਨਹੀਂ ਬਾਬਾ ਜੀ, ਉਸਨੇ ਤਾਂ ਬੜੀ ਦ੍ਰਿੜਤਾ ਨਾਲ ਇਹੀ ਕਿਹਾ ਸੀ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਇਸ ਲੜਕੇ ਦਾ ਹੱਥ ਆਪਣੇ ਮੁਬਾਰਕ ਹੱਥਾਂ ਵਿੱਚ ਪਕੜਿਆ ਤੇ ਅੰਗੂਠੇ ਦੇ ਨਾਲ ਦੀ ਉਂਗਲ ਇਸ ਲੜਕੇ ਦੇ ਹੱਥ ਤੇ ਫੇਰੀ। ਮੌਜ ਵਿੱਚ ਆ ਗਏ, ਦਿਆਲੂ ਹੋਏ, ਗੁਰੂ ਨਾਨਕ ਦੇ ਖਜ਼ਾਨੇ ਵਿੱਚੋਂ ਭਰੇ ਭੰਡਾਰ ਦਾਤਾਂ ਜੀਵਨ ਦਾਨ ਦੇਣ ਤੇ ਆ ਗਏ। ਬਚਨ ਕੀਤੇ, ਜਾ ਤੂੰ 70 ਸਾਲ ਕਿਤੇ ਨਹੀਂ ਜਾਂਦਾ। ਜੋਤਸ਼ੀ ਦੀ ਆਪਣੀ ਉਮਰ 1 ਸਾਲ ਦੀ ਰਹਿੰਦੀ ਹੋਣੀ ਹੈ।
ਇਤਨਾ ਕਹਿ ਕੇ ਬਾਬਾ ਜੀ ਨੇ ਆਪਣੇ ਮੁਬਾਰਕ ਹੱਥਾਂ ਨਾਲ ਇਸ ਲੜਕੇ ਨੂੰ ਪ੍ਰਸ਼ਾਦ ਦਿੱਤਾ ਤੇ ਆਗਿਆ ਦਿੱਤੀ। ਇਹ ਲੜਕਾ ਉਸੇ ਤਰ੍ਹਾਂ ਹਰ ਪੂਰਨਮਾਸ਼ੀ ਤੇ ਹਾਜ਼ਰੀ ਭਰਦਾ ਰਿਹਾ। ਬਾਬਾ ਜੀ ਦੇ ਬਚਨਾਂ ਅਨੁਸਾਰ ਉਹ ਜੋਤਸ਼ੀ ਕਿਸੇ ਦੁਬਾਰਾ ਬਾਅਦ ਵਿੱਚ ਕੰਨੀਂ ਖਬਰ ਪਾਈ, ਠੀਕ ਇੱਕ ਸਾਲ ਬਾਅਦ ਚੜ੍ਹਾਈ ਕਰ ਗਿਆ, ਕਿਉਂਕਿ ਬਾਬਾ ਜੀ ਦੇ ਬਚਨ ਸਨ, ਉਹਦੀ ਆਪਣੀ ਉਮਰ ਇੱਕ ਸਾਲ ਰਹਿੰਦੀ ਹੋਣੀ ਹੈ, ਤੂੰ 70 ਸਾਲ ਕਿਤੇ ਨਹੀਂ ਜਾਂਦਾ। ਸੋ ਅੱਜ ਵੀ ਉਹ ਲੜਕਾ ਬਾਬਾ ਜੀ ਦੇ ਘਰ ਦੀ ਸੰਗਤ ਕਰਕੇ ਬਾਬਾ ਜੀ ਦੀਆਂ ਖੁਸ਼ੀਆਂ ਮਾਣ ਰਿਹਾ ਹੈ। ਧੰਨ ਸਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ, ਟੁੱਟੀਆਂ ਗੰਢਣ ਵਾਲੇ। ਐਸੇ ਪਿਆਰ ਵਿੱਚ ਆ ਕੇ ਮਨ ਮੱਲੋ ਮੱਲੀ ਕਹਿ ਉੱਠਦਾ ਹੈ, ਟੂਟੀ ਗਾਢਨ ਹਾਰ ਗੋਪਾਲ, ਸਰਬ ਜੀਆ ਆਪੇ ਪ੍ਰਤਪਾਲ। ਧੰਨ ਬਾਬਾ ਜੀ। ਜਿਸ ਦਾ ਸਾਹਿਬ ਡਾਢਾ ਹੋਏ, ਤਿਸਨੋ ਮਾਰ ਨ ਸਾਕੇ ਕੋਏ। ਸਾਹਿਬ ਕੀ ਸੇਵਕ ਰਹੇ ਸਰਣਾਈ, ਆਪੇ ਬਖਸੇ ਦੇ ਵਡਿਆਈ। ਜਿਸ ਨੂੰ ਇਸ ਘੋਰ ਕਲਯੁਗ ਦੇ ਸਮੇਂ ਵਿੱਚ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਮਿਲੇ ਹੋਣ, ਅੱਜ ਉਹ ਸਿੱਖ ਕਿੰਨੇ ਵੱਡੇ ਭਾਗਾਂ ਵਾਲਾ ਹੋਵੇਗਾ। ਜੇ ਕੋਈ ਸਿੱਖ ਗੁਰੂ ਦਾ ਬਣ ਕੇ ਰਹੇ, ਗੁਰੂ ਦੇ ਆਸੇ ਸੁਮੱਤ ਅਨੁਸਾਰ ਜੀਵਨ ਜੀਵੇ, ਤਾਂ ਉਹ ਡਾਢਾ ਸਾਹਿਬ ਉਸ ਦੀ ਹਰ ਥਾਂ ਰੱਖਿਆ ਕਰੇਗਾ, ਇੱਥੋਂ ਤੱਕ ਕਿ ਉਸ ਨੂੰ ਕਿਤੇ ਮੌਤ ਵੀ ਛੂਹ ਨਹੀਂ ਸਕਦੀ। ਪਰ ਸਾਹਿਬ ਬਖਸ਼ਿਸ਼ ਕਰਦੇ ਨੇ ਕਿ ਇੱਕ ਸ਼ਰਤ ਹੈ, ਜੇ ਸਿੱਖਾ ਤੂੰ ਇਹ ਮੰਨ ਲਵੇਂ। ਉਹ ਕੀ ਸ਼ਰਤ ਹੈ? ਸਾਹਿਬ ਕੀ ਸੇਵਕ ਰਹੇ ਸਰਣਾਈ, ਆਪੇ ਬਖਸੇ ਦੇ ਵਡਿਆਈ। ਸੇਵਕ ਆਪਣੇ ਸੁਆਮੀ ਦੀ, ਸਾਹਿਬ ਦੀ ਸ਼ਰਨ ਵਿੱਚ ਰਹੇ, ਮਰਿਆਦਾ ਪੁਰਸ਼ੋਤਮ ਬਣਿਆ ਰਹੇ, ਤੇ ਫਿਰ ਇਸ ਨੂੰ ਉਹ ਸਾਹਿਬ ਤਰੁੱਠ ਕੇ ਆਪਣੇ ਬਖਸ਼ਿਸ਼ ਦੇ ਖਾਤੇ ਵਿੱਚੋਂ ਗੁਣ ਗਾਵਣ ਦੀ ਦਾਤ ਵੀ ਝੋਲੀ ਪਾ ਦੇਣਗੇ। ਆਪੇ ਬਖਸੇ ਦੇ ਵਡਿਆਈ, ਆਪੇ ਮੇਲ ਮਿਲਾਏ ਦਾ। ਵਡਿਆਈ ਗਾਵਣ ਦੀ ਦਾਤ, ਐਸਾ ਵੀ ਅਰਥ ਪ੍ਰਗਟ ਹੁੰਦਾ ਹੈ ਕਿ ਸੇਵਕ ਆਪਣੇ ਗੁਰੂ ਦੀ ਸ਼ਰਨ ਵਿੱਚ ਰਹੇ ਤੇ ਸੇਵਕ ਤੇ ਗੁਰੂ ਕਿਰਪਾ ਕਰਕੇ ਆਪਣੇ ਭਗਤ ਦੀ ਆਪ ਬਖਸ਼ਿਸ਼ ਕਰਕੇ ਵਡਿਆਈ ਕਰਵਾਉਂਦਾ ਹੈ, ਭਾਵ ਆਪ ਵਡਿਆਈ ਦਿੰਦਾ ਹੈ ਸੰਸਾਰੀ ਜੀਵਾਂ ਦੇ ਰਾਹੀਂ। ਸੋ ਮਹਾਂਪੁਰਸ਼ ਤਾਂ ਆਪਣੇ ਪਾਸ ਆਏ ਹਰ ਜਗਿਆਸੂ ਨੂੰ ਇਹੀ ਸੁਚੇਤ ਕਰਨ ਲਈ ਤਤਪਰ ਰਹਿੰਦੇ ਨੇ ਕਿ ਭਾਈ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਰਹੋ, ਨਿਤਨੇਮ ਕਰੋ, ਅੰਮ੍ਰਿਤ ਵੇਲਾ ਸੰਭਾਲੋ, ਅੰਮ੍ਰਿਤਧਾਰੀ ਹੋ ਕੇ ਗੁਰੂ ਚਰਨਾਂ ਦੀ ਓਟ ਲੈਂਦਿਆਂ ਜੀਵਨ ਗੁਜ਼ਾਰੋ। ਪਰ ਇਹ ਦੁਨੀਆਦਾਰਾਂ ਦੇ ਜੰਜਾਲਾਂ ਵਿੱਚ ਫਸਿਆ ਹੋਇਆ ਇਨਸਾਨ ਕਿੱਥੇ ਸਮਝੇ? ਸਮਝੇਗਾ ਵੀ ਤਾਂ ਹੀ ਜੇ ਮਹਾਂਪੁਰਸ਼ ਆਪ ਦੀ ਮਿਹਰ ਦੇ ਘਰ ਵਿੱਚ ਆਏ ਤੇ ਆਪਣੀ ਮੁਬਾਰਕ ਰਸਨਾ ਤੋਂ ਪਿਆਰ ਦੀ ਮੋਹਰ ਲਗਾ ਦੇਵੇ। ਧੰਨ ਬਾਬਾ ਕੁੰਦਨ ਸਿੰਘ ਜੀ ਕਦੇ ਦਿਆਲਤਾ ਦੇ ਘਰ ਵਿੱਚ ਆ ਕੇ ਕਿਰਪਾ ਕਰਿਆ ਕਰਦੇ ਸਨ, ਕਿਉਂਕਿ ਮਹਾਂਪੁਰਖ ਸਮੇਂ ਦੇ ਮਾਲਕ ਹੁੰਦੇ ਹਨ। ਚਾਹੇ ਸਮਾਂ ਕਿਵੇਂ ਵੀ ਵਰਤਣਾ ਹੋਵੇ, ਕਿੰਨੇ ਸਾਲਾਂ ਬਾਅਦ ਵੀ ਵਰਤਣਾ ਹੋਵੇ, ਮਹਾਂਪੁਰਖ ਚਾਹੁਣ ਤਾਂ ਉਹੀ ਸਮਾਂ ਕੁਝ ਪਲਾਂ ਵਿੱਚ ਨੇੜੇ ਲਿਆ ਕੇ ਸਤਸੰਗੀ ਦਾ ਭਲਾ ਕਰਕੇ ਗੁਰੂ ਚਰਨਾਂ ਨਾਲ ਜੋੜ ਦਿੰਦੇ ਹਨ। ਇੱਕ ਸੰਗੀ ਪਰਿਵਾਰ ਅੰਮ੍ਰਿਤਸਰ ਦਾ, ਜਿਸ ਦੀ ਧੀ ਤਰਨ ਤਾਰਨ ਵਿਆਹੀ ਹੋਈ। ਅੱਗੇ ਸਹੁਰਾ ਪਰਿਵਾਰ ਇਸ ਧੀ ਨੂੰ ਐਸਾ ਮਿਲਿਆ ਕਿ ਜਿਸ ਨੂੰ ਗੁਰੂ ਘਰ ਨਾਲ ਪਿਆਰ ਲਗਾਓ ਬਿਲਕੁਲ ਹੀ ਨਹੀਂ ਸੀ।
ਇਹ ਧੀ ਜੋ ਕਿ ਆਪਣੇ ਪਿਤਾ ਨਾਲ ਬਾਬਾ ਕੁੰਦਨ ਸਿੰਘ ਜੀ ਦੇ ਬਹੁਤੀ ਵਾਰ ਦਰਸ਼ਨ ਕਰਨ ਆਇਆ ਕਰਦੀ ਸੀ, ਹੁਣ ਸਹੁਰੇ ਪਰਿਵਾਰ ਦਾ ਐਸਾ ਮਿਲਣਾ, ਇਹ ਕਹਿ ਲਈਏ ਕਿ ਜਿਵੇਂ ਸੰਜੋਗ ਸਨ ਤੇ ਦੂਜਾ ਕਿਸੇ ਤਰ੍ਹਾਂ ਵੀ ਬਾਬਾ ਜੀ ਦੀ ਸੰਗਤ ਨੇ ਇਸ ਦੇ ਸਹੁਰੇ ਪਰਿਵਾਰ ਦਾ ਵੀ ਰਜ਼ਾ ਅਨੁਸਾਰ ਭਲਾ ਕਰਨਾ ਸੀ। ਸਤਿਗੁਰੂ ਸਭਨਾਂ ਦਾ ਭਲਾ ਮਨਾਏ ਦਾ ਤਿਸ ਦਾ ਬੁਰਾ ਕਿਉ ਹੋਏ। ਸੋ ਸਮੇਂ ਅਨੁਸਾਰ ਸਭ ਬਿਧ ਬਣਨੀ ਸੀ। ਬਾਬਾ ਜੀ ਨੇ ਆਪਣੇ ਸੰਗੀਆਂ ਦੀ ਆਪ ਬਾਂਹ ਪਕੜਨੀ ਸੀ। ਜਿਵੇਂ ਕਿ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਦੇ ਬਖਸ਼ਿਸ਼ ਦੇ ਘਰ ਵਿੱਚ ਆ ਕੇ ਬੱਚੀ ਗੁਰਕਿਰਪਾਲ ਕੌਰ ਦੀ ਬਾਂਹ ਫੜ ਕੇ ਤਾਰਿਆ ਸੀ ਤੇ ਇਸ ਬੱਚੀ ਗੁਰਕਿਰਪਾਲ ਕੌਰ ਦੇ ਸਹੁਰੇ ਪਰਿਵਾਰ ਨੂੰ ਵੀ ਗੁਰੂ ਨਾਨਕ ਸਾਹਿਬ ਜੀ ਦੇ ਸੋਹਣੇ ਚਰਨਾਂ ਨਾਲ ਜੁੜਨ ਦਾ ਸਮਾਂ ਬਖਸ਼ਿਸ਼ ਕੀਤਾ। ਕਿਉਂਕਿ ਸਤਿਗੁਰੂ ਸਮੇਂ ਦੇ ਮਾਲਕ ਹਨ, ਉਹ ਕਿਵੇਂ ਭਲਾ ਵਰਤਾਉਂਦੇ ਹਨ, ਇਹ ਉਸ ਸੱਚੇ ਸਾਹਿਬ ਦੀ ਰਜ਼ਾ ਹੈ। ਇਸੇ ਪਿਆਰ ਤੇ ਦਾਸ ਸਾਖੀ ਲਿਖ ਰਿਹਾ ਹੈ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੰਗਤਾਂ ਨੂੰ ਤਾਰ ਰਹੇ ਸਨ ਕਿ ਇੱਕ ਸਿੱਖ ਸਤਿਗੁਰਾਂ ਦੇ ਦਰਸ਼ਨ ਕਰਨ ਆਇਆ ਕਰਦਾ ਸੀ। ਇਸ ਸਿੱਖ ਦੀ ਇੱਕ ਛੋਟੀ ਜਿਹੀ ਬੱਚੀ ਗੁਰਕਿਰਪਾਲ ਕੌਰ, ਜੋ ਆਪਣੇ ਪਿਤਾ ਦੀ ਉਂਗਲੀ ਪਕੜ ਸਤਿਗੁਰੂ ਜੀ ਦੇ ਦਰਸ਼ਨ ਕਰਨ ਲਈ ਹਰ ਵਕਤ ਹੀ ਵਿਆਕੁਲ ਰਹਿੰਦੀ ਸੀ। ਇਸ ਬੱਚੀ ਨੇ ਤਕਰੀਬਨ ਮਹੀਨੇ ਵਿੱਚ 2 ਦਫਾ ਸਤਿਗੁਰੂ ਜੀ ਦੇ ਦਰਸ਼ਨ ਜ਼ਰੂਰ ਕਰਨੇ। ਜਿਸ ਵੇਲੇ ਵੀ ਇਸ ਬੱਚੀ ਗੁਰਕਿਰਪਾਲ ਕੌਰ ਨੇ ਦਰਸ਼ਨ ਕਰਨੇ, ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਬੱਚੀ ਦੇ ਅੰਦਰ ਗੁਰੂ ਘਰ ਨਾਲ ਪਿਆਰ ਤੱਕ ਕੇ ਬੇਅੰਤ ਖੁਸ਼ੀਆਂ ਬਖਸ਼ਣੀਆਂ। ਸਮਾਂ ਪਿਆ ਨਿਰੰਕਾਰ ਦੀ ਨੇਤ, ਇਸ ਬੱਚੀ ਗੁਰਕਿਰਪਾਲ ਕੌਰ ਦਾ ਪਿਤਾ ਚੜ੍ਹਾਈ ਕਰ ਗਿਆ ਅਤੇ ਕੁਝ ਹੀ ਦਿਨਾਂ ਬਾਅਦ ਦੁਬਾਰਾ ਡੂੰਘਾ ਦੁੱਖ ਕਿ ਇਸ ਦੀ ਮਾਤਾ ਵੀ ਚੜ੍ਹਾਈ ਕਰ ਗਈ। ਹੁਣ ਚਾਚਿਆਂ ਦੁਆਰਾ ਇਸ ਦੀ ਪਾਲਣਾ ਕੀਤੀ ਗਈ ਤੇ ਵਿਆਹ ਦੀ ਉਮਰ ਹੋਣ ਤੇ ਚਾਚਿਆਂ ਦੁਆਰਾ ਹੀ ਇਸ ਦਾ ਵਿਆਹ ਕੀਤਾ ਗਿਆ। ਪਰ ਦੁੱਖ ਦੀ ਗੱਲ ਇਹ ਸੀ ਕਿ ਜਿਸ ਸਹੁਰੇ ਪਰਿਵਾਰ ਵਿੱਚ ਇਹ ਬੱਚੀ ਗੁਰਕਿਰਪਾਲ ਕੌਰ ਦਾ ਅੰਨ ਦਾਣਾ ਲਿਖਿਆ ਹੋਇਆ ਸੀ, ਭਾਵ ਜਿਸ ਸਹੁਰੇ ਘਰ ਵਿੱਚ ਇਹ ਬੱਚੀ ਗਈ, ਉਹ ਗੁਰੂ ਘਰ ਤੋਂ ਬਿਲਕੁਲ ਹੀ ਮੁਨੱਕਰ ਸੀ। ਨਾਸਤਕਾਂ ਦਾ ਪਰਿਵਾਰ ਐਸਾ ਟੱਕਰਿਆ ਕਿ ਜੇ ਕਿਤੇ ਇਸ ਬੱਚੀ ਨੇ ਅੰਮ੍ਰਿਤ ਵੇਲੇ ਜਾਗਣਾ ਤਾਂ ਪਰਿਵਾਰ ਮੈਂਬਰਾਂ ਵੱਲੋਂ ਕਲੇਸ਼, ਜੇ ਕੋਈ ਬਾਣੀ ਪੜ੍ਹਨ ਲੱਗਣਾ ਜਾਂ ਕਿਧਰੇ ਕੋਈ ਗੁਰੂ ਘਰ ਦੀ ਵਡਿਆਈ ਕਰਨ ਲੱਗਣਾ ਤਾਂ ਪਰਿਵਾਰ ਦੇ ਮੈਂਬਰਾਂ ਨੇ ਕਲੇਸ਼ ਪਾ ਦੇਣਾ। ਇਹ ਬੇਵੱਸੀ ਹੋਈ ਇਸ ਨੂੰ ਸਵਾਏ ਰੋਣ ਤੋਂ ਇਸ ਦੇ ਪੱਲੇ ਕੁਝ ਨਾ ਰਿਹਾ। ਨਾ ਕਿਤੇ ਗੁਰੂ ਸਾਹਿਬ ਦੇ ਦਰਸ਼ਨ, ਨਾ ਹੀ ਕਿਧਰੇ ਕੋਈ ਸਤਸੰਗ ਦਾ ਸਮਾਂ ਮਿਲਣਾ। ਐਸਾ ਪਰਿਵਾਰ ਵਿੱਚ ਵਿਚਰਦਿਆਂ 1 ਸਾਲ ਦਾ ਸਮਾਂ ਬਤੀਤ ਹੋ ਗਿਆ। ਅੱਜ ਰਾਤ ਦੇ ਤਕਰੀਬਨ 2 ਵਜੇ ਦਾ ਸਮਾਂ ਹੈ। ਜਾਗ ਖੁੱਲ੍ਹੀ ਇਸ ਬੱਚੀ ਗੁਰਕਿਰਪਾਲ ਕੌਰ ਦੀ ਤੇ ਧਿਆਨ ਧਰਿਆ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦਾ ਤੇ ਸੁਰਤੀ ਨਾਲ ਨਮਸਕਾਰ ਕੀਤੀ। ਇਉਂ ਭਾਸਿਆ ਜਿਵੇਂ ਸਤਿਗੁਰੂ ਇਸ਼ਾਰਾ ਕਰ ਰਹੇ ਨੇ, ਬੱਚੀਏ ਤੈਨੂੰ ਕਿਤਨਾ ਸਮਾਂ ਹੋ ਗਿਆ ਹੈ ਗੁਰੂ ਦਰਬਾਰ ਆਈ ਨੂੰ, ਤੈਨੂੰ ਕਿਧਰੇ ਚਿੱਤ ਵਿੱਚ ਨਾ ਆਇਆ ਜਾ ਕੇ ਗੁਰੂ ਘਰ ਦੇ ਦਰਸ਼ਨ ਕਰਾਂ। ਜਿਸ ਵੇਲੇ ਐਸਾ ਮਹਿਸੂਸ ਕੀਤਾ ਤੇ ਬਸ ਅੰਦਰ ਧੁਰ ਤੱਕ ਹਿੱਲ ਗਿਆ। ਆਪਣੇ ਖੋਟੇ ਕਰਮਾਂ ਦਾ ਪਛਤਾਵਾ ਕਰਾਂ ਜਾਂ ਕਿਸੇ ਤੇ ਕਸੂਰ ਕੱਢਾਂ। ਸੋਚਿਆ ਨਹੀਂ ਇਹ ਕਿਸੇ ਦਾ ਕਸੂਰ ਨਹੀਂ, ਮੇਰੇ ਕਰਮਾਂ ਦਾ ਹੀ ਦੋਸ਼ ਹੈ। ਹੁਣ ਅੱਜ ਜੋ ਵੀ ਹੋਵੇ ਪਿਆ, ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਬੱਚੀ ਹਾਂ ਤੇ ਅੱਜ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਕੇ ਹੀ ਰਹਾਂਗੀ। ਇਉਂ ਸੋਚਾਂ ਸੋਚਦਿਆਂ ਸਾਰੇ ਪਰਿਵਾਰ ਦੇ ਸੁੱਤੇ ਪਿਆਂ ਤੇ ਹੀ ਇਹ ਗੁਰਕਿਰਪਾਲ ਕੌਰ ਘਰੋਂ ਨਿਕਲ ਗਈ ਤੇ ਸਤਲੁਜ ਦਰਿਆ ਦੇ ਕੰਢੇ ਕੰਢੇ ਤੁਰੀ ਜਾ ਰਹੀ ਹੈ। ਪੋਹ ਦਾ ਮਹੀਨਾ, ਉੱਪਰੋਂ ਸੀਤ ਠੰਡੀ ਹਵਾ ਵਗ ਰਹੀ ਹੈ। ਸਿਆਲ ਦੀ ਰੁੱਤੇ ਪੋਹ ਫੁੱਟੀ ਅੰਮ੍ਰਿਤ ਵੇਲੇ ਦਾ ਸਮਾਂ ਹੈ। ਤੁਰੀ ਜਾਂਦੀ ਤੇ ਸ਼ਬਦ ਪੜ੍ਹਦੀ ਜਾ ਰਹੀ ਹੈ। ਕਵਨ ਗੁਣ ਪ੍ਰਾਨਪਤ ਮਿਲੋ ਮੇਰੀ ਮਾਈ, ਰਹਾਉ। ਰੂਪਹੀਨ ਬੁੱਧ ਬਲਹੀਨੀ ਮੋਹਿ ਪਰਦੇਸਨ ਦੂਰ ਤੇ ਆਈ। ਨਾਹਿਨ ਦਰਬ ਨ ਜੋਬਨ ਮਾਤੀ ਮੋਹਿ ਅਨਾਥ ਕੀ ਕਰੋ ਸਮਾਈ। ਖੋਜਤ ਖੋਜਤ ਪਈ ਬੈਰਾਗਨ ਪ੍ਰਭ ਦਰਸ਼ਨ ਕੋ ਹੋ ਫਿਰਤ ਦਿਸਾਈ। ਦੀਨ ਦਿਆਲ ਕਿਰਪਾਲ ਪ੍ਰਭ ਨਾਨਕ ਸਾਧ ਸੰਗ ਮੇਰੀ ਜਲਨ ਬੁਝਾਈ। ਅੱਖਾਂ ਵਿੱਚ ਹੰਝੂ ਵਹਿ ਰਹੇ ਹਨ ਤੇ ਮਨ ਵਿੱਚ ਐਸੀ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੀ ਤਾਂਘ ਹੈ ਕਿ ਜੇ ਕਿਤੇ ਮੈਨੂੰ ਪੰਛੀ ਦੀ ਤਰ੍ਹਾਂ ਖੰਭ ਲੱਗੇ ਹੁੰਦੇ ਤੇ ਅੱਜ ਉੱਡ ਕੇ ਚਲੀ ਜਾਂਦੀ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ। ਨਾਲ ਹੀ ਦੂਜਾ ਸ਼ਬਦ ਪੜ੍ਹਦਿਆਂ ਗੁਰੂ ਦਰਸ਼ਨਾਂ ਦੀ ਤਾਂਘ ਨਾਲ ਤੜਫ ਰਹੀ ਹੈ। ਮਨ ਮੇਰੇ ਹਰ ਕੇ ਚਰਨ ਰਵੀਜੈ, ਦਰਸ ਪਿਆਸ ਮੇਰੋ ਮਨ ਮੋਹਿਓ ਹਰ ਪੰਖ ਲਗਾਏ ਮਿਲੀਜੈ। ਖੋਜਤ ਖੋਜਤ ਮਾਰਗ ਪਾਇਓ ਸਾਧੂ ਸੇਵ ਕਰੀਜੈ। ਧਾਰ ਅਨੁਗ੍ਰਹਿ ਸੁਆਮੀ ਮੇਰੇ ਨਾਮ ਮਹਾਰਸ ਪੀਜੈ। ਤਰਾਹੇ ਤਰਾਹੇ ਕਰ ਸਰਨੀ ਆਏ ਜਲ ਤਿਉ ਕਿਰਪਾ ਕੀਜੈ। ਕਰ ਗੈ ਲੇਹੁ ਦਾਸ ਆਪਣੇ ਕੋ ਨਾਨਕ ਆਪਣੋ ਕੀਜੈ। ਅਰਦਾਸਾਂ ਕਰਦੀ ਜਾ ਰਹੀ ਹੈ, ਹੇ ਕਲਗੀਆਂ ਵਾਲੇ ਮੇਰੇ ਪਿਤਾ, ਤੂੰ ਨਿਤਾਣਿਆਂ ਦਾ ਤਾਣ ਹੈ, ਤੂੰ ਨਿਮਾਣਿਆਂ ਦਾ ਮਾਣ ਹੈ। ਹੇ ਦੀਨ ਦਿਆਲ ਸਤਿਗੁਰੂ, ਮੇਰੇ ਵਿੱਚ ਕੋਈ ਗੁਣ ਨਹੀਂ, ਕੋਈ ਮੇਰੀ ਸੇਵਾ ਨਹੀਂ। ਮੈਂ ਨਾਕਰਮਨ ਨੂੰ ਆਪਣਾ ਬਿਰਦ ਜਾਣ ਕੇ ਆਪਣੇ ਦਰਸ਼ਨ, ਆਪਣੇ ਚਰਨਾਂ ਦਾ ਪਿਆਰ ਦੇਵੋ। ਮੈਨੂੰ ਹਿੰਮਤ ਬਖਸ਼ੋ ਕਿ ਤੁਹਾਡੇ ਦਰਸ਼ਨ ਕਰਨ ਲਈ ਤੁਹਾਡੇ ਚਰਨਾਂ ਵਿੱਚ ਪਹੁੰਚ ਸਕਾਂ। ਹੁਣ ਨਾਲ ਹੀ ਇੱਕ ਸੁਰਤ ਗਈ ਪਤੀ ਵੱਲ, ਜਦੋਂ ਮੈਂ ਸਤਿਗੁਰੂ ਦੀ ਹਜ਼ੂਰੀ ਵਿੱਚ ਪਹੁੰਚਾਂਗੀ, ਸਤਿਗੁਰੂ ਅੰਤਰਯਾਮੀ ਨੇ, ਜੇ ਸਾਹਿਬ ਜੀ ਨੇ ਪੁੱਛਿਆ ਕਿ ਬੱਚੀਏ, ਤੂੰ ਆਪਣੇ ਪਤੀ ਤੋਂ ਮੁਨੱਕਰ ਹੋ ਕੇ ਸਾਡੇ ਪਾਸ ਆਈ ਐ, ਤੂੰ ਪਤੀ ਪਾਸੋਂ ਆਗਿਆ ਨਹੀਂ ਲੈ ਕੇ ਆਈ, ਮੈਂ ਕੀ ਜਵਾਬ ਦੇਵਾਂਗੀ? ਹੁਣ ਇਹ ਸੋਚ ਸ਼ੁਰੂ ਹੋ ਗਈ, ਨਾਲ ਹੀ ਮਨ ਵਿੱਚ ਆਇਆ, ਕੋਈ ਗੱਲ ਨਹੀਂ, ਸਤਿਗੁਰੂ ਬਹੁਤ ਬਖਸ਼ਿੰਦ ਨੇ, ਉਹ ਮੇਰੀ ਕਰਮੋਹੀਣੀ ਦਾ ਦੁੱਖ ਜਾਣਦੇ ਹਨ, ਮੈਨੂੰ ਬਖਸ਼ ਦੇਣਗੇ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਇਸ ਗੁਰਕਿਰਪਾਲ ਕੌਰ ਦੀ ਪੁਕਾਰ ਤੇ ਪਿਆਰ ਪ੍ਰਤੀ ਬੜੇ ਭਾਵ ਪੂਰਵਕ ਸ਼ਬਦਾਂ ਵਿੱਚ ਇੱਥੇ ਕਵਿਤਾ ਅੰਕਿਤ ਕੀਤੀ ਹੈ। ਸਤਿਗੁਰੂ ਤੇ ਬਖਸ਼ਿੰਦ ਪਾਪੀਆਂ ਪਿਆਰ ਕਰਾਏ, ਦੁਖੀਏ ਦਰਦ ਰਵਾਨ ਚੁੱਕੇ ਗੋਦੀ ਪਾਵੇ। ਦੁਖੀ ਆਸਰਾ ਪਾਏ ਧਾਵਦੇ ਸਤਿਗੁਰੂ ਵੱਲੇ, ਦੂਰੀ ਦੇਵੇ ਮਿਟਾਏ ਕਰਮ ਜੋ ਹੋਣ ਕੁਵੱਲੇ। ਸਤਿਗੁਰੂ ਸੱਚਾ ਸਾਹ ਜਗਤ ਹੱਟੀ ਵਿੱਚ ਬਹਿੰਦਾ, ਕਰਦਾ ਪਿਆਰ ਅਪਾਰ ਦੇਣ ਵਿੱਚ ਰੁੱਝਾ ਰਹਿੰਦਾ। ਲੈਣੋਂ ਹੋ ਸੰਕੋਚ ਦੇਣ ਵਿੱਚ ਝੋਲੀਆਂ ਭਰਦਾ, ਉਲਟਾ ਖੇਲ ਪਿਰਮ ਨਿਰਾ ਸਤਿਗੁਰੂ ਤੋਂ ਸਰਦਾ।
ਉਸੇ ਦੀ ਧਰ ਆਸ ਢਹਿ ਪਉ ਜਿੰਦ ਨਿਮਾਣੀ, ਜਿਸ ਦੀ ਧਾਰੀ ਆਸ ਉਸ ਨੂੰ ਅੰਗ ਸੰਗ ਜਾਣੀ। ਸੋ ਇਸ ਤਰ੍ਹਾਂ ਸੱਚੇ ਦੇ ਪਿਆਰ ਵਿੱਚ ਉਤਾਵਲੀ ਹੋਈ, ਮਤਵਾਲੀ ਹੋਈ ਤੁਰੀ ਜਾ ਰਹੀ ਹੈ। ਸਤਲੁਜ ਦੇ ਕਿਨਾਰੇ ਜਾਂਦੀ ਦੀ ਦੋ ਪਾਸੇ ਦਿਮਾਗ ਦੀ ਸੋਚ ਦੌੜ ਰਹੀ ਹੈ। ਇਤਨੇ ਨੂੰ ਜਿਵੇਂ ਝੋਲਾ ਜਿਹਾ ਪਿਆ, ਚਿਰਾਂ ਪਹਿਲਾਂ ਵਿਛੜਿਆ ਹੋਇਆ ਪਿਤਾ ਸਾਹਮਣੇ ਖੜ੍ਹਾ ਹੈ। ਉਧਰੋਂ ਸੂਰਜ ਨੇ ਲੋਅ ਦਿਖਾਣੀ ਸ਼ੁਰੂ ਕੀਤੀ। ਸਾਹਮਣੇ ਇਉਂ ਭਾਸਿਆ ਜਿਵੇਂ ਮੇਰਾ ਪਿਤਾ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਜਾ ਰਿਹਾ ਹੈ। ਪਰ ਹਕੀਕਤ ਵਿੱਚ ਪਿਤਾ ਤਾਂ ਚੜ੍ਹਾਈ ਕਰ ਚੁੱਕਾ ਸੀ। ਪਰ ਅੱਖਾਂ ਸਾਹਮਣੇ ਉਹ ਬਚਪਨ ਦਾ ਗੁਜ਼ਰਿਆ ਨਕਸ਼ਾ ਉਤਰ ਆਇਆ ਤੇ ਇਹ ਪਰ ਅੱਖਾਂ ਸਾਹਮਣੇ ਉਹ ਬਚਪਨ ਦਾ ਗੁਜ਼ਰਿਆ ਨਕਸ਼ਾ ਉਤਰ ਆਇਆ ਤੇ ਇਹ ਗੁਰਕਿਰਪਾਲ ਕੌਰ ਉੱਚੀ ਉੱਚੀ ਪੁਕਾਰ ਕੇ ਕਹਿਣ ਲੱਗ ਪਈ, ਪਿਤਾ ਜੀ, ਇਕੱਲੇ ਨਾ ਜਾਇਓ ਗੁਰੂ ਜੀ ਦੇ ਦਰਸ਼ਨ ਕਰਨ, ਮੈਨੂੰ ਵੀ ਨਾਲ ਲੈ ਕੇ ਜਾਇਓ, ਅੱਗੇ ਬਹੁਤ ਸਮਾਂ ਹੋ ਗਿਆ ਏ। ਨਾਲ ਹੀ ਪਰਦਾ ਹਟਿਆ, ਉਹ ਮੇਰਾ ਪਿਤਾ ਜਿਹੜਾ ਕਦੇ ਮੇਰੀ ਉਂਗਲੀ ਪਕੜ ਕੇ ਗੁਰੂ ਸਾਹਿਬ ਜੀ ਦੇ ਮਹੀਨੇ ਵਿੱਚ ਘੱਟੋ ਘੱਟ 2 ਵਾਰ ਦਰਸ਼ਨ ਕਰਵਾਉਣ ਲਈ ਮੈਨੂੰ ਨਾਲ ਲੈ ਕੇ ਜਾਂਦਾ ਸੀ, ਉਹ ਤਾਂ ਇਸ ਦੁਨੀਆ ਤੋਂ ਚਲਾ ਗਿਆ ਹੈ। ਹੁਣ ਮਾਂ ਦੀਆਂ ਦਿੱਤੀਆਂ ਲੋਰੀਆਂ ਵੱਲ ਮਨ ਗਿਆ। ਮੇਰੀ ਮਾਏ, ਮੈਨੂੰ ਗੁਰੂ ਘਰ ਦੀਆਂ ਲੋਰੀਆਂ ਕਿਉਂ ਦਿੱਤੀਆਂ ਜੇ ਮੇਰਾ ਵਿਆਹ ਆਪਣੇ ਹੱਥੀਂ ਨਹੀਂ ਕਰਨਾ ਸੀ? ਮੈਨੂੰ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਿਆਰ ਦੀਆਂ ਲੋਰੀਆਂ ਦਿੰਦੀ ਦਿੰਦੀ ਆਪ ਤਾਂ ਚਲੀ ਗਈ, ਪਰ ਮੈਨੂੰ ਇਹ ਕੈਸਾ ਜੰਜਾਲ ਵਿੱਚ ਪਾ ਗਈ ਕਿ ਚਾਚਿਆਂ ਦੁਆਰਾ ਵਿਆਹੀ ਹੋਈ ਨੂੰ ਐਸਾ ਪਰਿਵਾਰ ਮਿਲਿਆ ਕਿ ਮੈਨੂੰ ਪੂਰੀ ਪਾਬੰਦੀ ਵਿੱਚ ਅੱਜ ਸਤਿਗੁਰੂ ਜੀ ਦੇ ਦਰਸ਼ਨਾਂ ਤੋਂ ਵਾਂਝਿਆ ਰੱਖਿਆ ਜਾ ਰਿਹਾ ਹੈ। ਇਉਂ ਕਹਿੰਦੀ ਹੋਈ ਗੁਰਕਿਰਪਾਲ ਕੌਰ ਫਿਰ ਭੁੱਬਾਂ ਮਾਰ-ਮਾਰ ਕੇ ਰੋ ਪਈ ਤੇ ਨਾਲ-ਨਾਲ ਤੁਰੀ ਜਾਂਦੀ ਦੀ ਦਿਮਾਗ ਦੀ ਸੋਚ ਕਿਸੇ ਡੂੰਘੇ ਸਾਗਰ ਦੀ ਚੁੱਭੀ ਲਗਾ ਰਹੀ ਹੈ। ਹੁਣ ਐਸਾ ਦਿਮਾਗ ਉੱਪਰ ਅਸਰ ਬੈਠ ਗਿਆ ਕਿ ਸਤਿਗੁਰੂ ਜੀ ਦੇ ਚਰਨਾਂ ਵਿੱਚ ਪਹੁੰਚ ਕੇ ਜੇ ਸਤਿਗੁਰੂ ਦੇ ਮੇਵੜੇ ਨੇ ਪੁੱਛਿਆ ਕਿ ਜਿਸਨੇ ਭਾਈ ਗੁਨਾਹ ਬਖਸ਼ਾਉਣੇ ਨੇ, ਸਤਿਗੁਰੂ ਦੇ ਹਜ਼ੂਰ ਚਰਨਾਂ ਵਿੱਚ ਆ ਜਾਵੋ, ਤਾਂ ਮੈਨੂੰ ਉਸ ਵੇਲੇ ਤਾੜਨਾ ਹੋਵੇਗੀ ਕਿ ਤੂੰ ਕਿਉਂ ਪਤੀ ਦੀ ਸੇਵਾ, ਸਹੁਰੇ ਪਰਿਵਾਰ ਦੀ ਸੇਵਾ ਨੂੰ ਛੱਡ ਕੇ ਆਈ ਹੈ। ਮੇਰੇ ਪਾਸੋਂ ਕੋਈ ਜਵਾਬ ਨਹੀਂ ਹੋਵੇਗਾ, ਮੈਂ ਹੁਣ ਕੀ ਕਰਾਂ? ਐਸੀਆਂ ਸੋਚਾਂ ਸੋਚਦਿਆਂ ਐਸੀ ਦਿਮਾਗ ਦੀ ਸੋਚ ਨੇ ਪਲਟਾ ਖਾਧਾ ਕਿ ਸਿਰ ਤੇ ਇਤਨਾ ਬੋਝ ਬਣ ਗਿਆ ਕਿ ਇਹ ਗੁਰਕਿਰਪਾਲ ਕੌਰ ਸਤਲੁਜ ਦਰਿਆ ਦੇ ਕੰਢੇ ਕੰਢੇ ਜਾਂਦੀ ਹੋਈ ਸਤਲੁਜ ਦਰਿਆ ਦੇ ਵਿੱਚ ਹੀ ਜਾ ਡਿੱਗੀ। ਉਧਰੋਂ ਪੂਰੀ ਤਰ੍ਹਾਂ ਠੰਡ ਦਾ ਮੌਸਮ ਹੈ, ਠੰਡੇ ਜਲ ਨੇ ਇਸ ਨੂੰ ਝੰਜੋੜ ਸੁੱਟਿਆ ਕਿ ਇਸ ਗੁਰਕਿਰਪਾਲ ਕੌਰ ਦੀ ਹੋਸ਼ ਹਵਾਸ ਸਭ ਖਤਮ ਹੋ ਗਈ, ਮਾਨੋ ਮੌਤ ਹੀ ਆਣ ਢੁਕੀ ਹੋਵੇ। ਐਸੀ ਹਾਲਤ ਵਿੱਚ ਦਰਿਆ ਵਿੱਚ ਡਿੱਗੀ ਪਈ ਹੈ ਕਿ ਉਧਰੋਂ ਅਨੰਦਪੁਰ ਕਲਗੀਧਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਬਾਰ ਵਿੱਚ ਕੀਰਤਨ ਹੋ ਰਿਹਾ ਹੈ। ਅਜੇ ਕੀਰਤਨ ਦਾ ਭੋਗ ਨਹੀਂ ਸੀ ਪਿਆ ਕਿ ਸਤਿਗੁਰੂ ਬੜੀ ਕਾਹਲੀ ਨਾਲ ਸਿੰਘਾਸਨ ਤੋਂ ਉੱਠੇ ਤੇ ਬਚਨ ਕੀਤੇ, ਭਾਈ ਦਇਆ ਸਿੰਘ ਜੀ, ਜਲਦੀ ਕਰੋ, ਸਾਡਾ ਘੋੜਾ ਤਿਆਰ ਕਰੋ, ਅਸਾਂ ਸਤਲੁਜ ਦੇ ਕੰਢੇ ਜਾਣਾ ਹੈ ਆਪਣਾ ਬਿਰਦ ਸੰਭਾਲਣ ਲਈ। ਕੁਝ ਹੀ ਸਕਿੰਟਾਂ ਵਿੱਚ ਭਾਈ ਦਇਆ ਸਿੰਘ ਜੀ ਨੇ ਘੋੜਾ ਲਿਆ ਤੇ ਸਤਿਗੁਰਾਂ ਦੇ ਹਜ਼ੂਰ ਹਾਜ਼ਰ ਕੀਤਾ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਘੋੜਾ ਹਾਜ਼ਰ ਹੈ।
ਹੁਣ ਸਤਿਗੁਰੂ ਜੀ ਨੇ ਨਾਲ ਹੀ ਕੁਝ ਸਿੰਘਾਂ ਨੂੰ ਲਿਆ ਤੇ ਮਾਨੋ ਕਿ ਅੱਖ ਦੇ ਫੋਰ ਵਿੱਚ ਹੀ ਇਸ ਬੱਚੀ ਗੁਰਕਿਰਪਾਲ ਕੌਰ ਦੀ ਪੁਕਾਰ ਸੁਣਦੇ ਹੋਏ ਦਰਿਆ ਵਿੱਚ ਸਾਹਿਬ ਜੀ ਨੇ ਆਪਣਾ ਘੋੜਾ ਉਤਾਰ ਲਿਆ ਤੇ ਕੁਝ ਹੀ ਪਲਾਂ ਵਿੱਚ ਬੱਚੀ ਗੁਰਕਿਰਪਾਲ ਕੌਰ ਨੂੰ ਸਹਾਰਾ ਦੇ ਕੇ ਦਰਿਆ ਵਿੱਚੋਂ ਬਾਹਰ ਕੱਢ ਲਿਆਂਦਾ। ਭਾਈ ਸਾਹਿਬ ਸਿੰਘ ਜੀ ਨੇ ਹੇਠਾਂ ਇੱਕ ਚਾਦਰ ਵਿਛਾ ਦਿੱਤੀ, ਇਸ ਬੀਬੀ ਨੂੰ ਉੱਪਰ ਲਟਾ ਕੇ ਪਹਿਲਾਂ ਪੇਟ ਵਿੱਚੋਂ ਪਾਣੀ ਕੱਢਿਆ ਤੇ ਫਿਰ ਸਤਿਗੁਰੂ ਜੀ ਆਪ ਆਪਣੀ ਇਸ ਪਿਆਰ ਵਾਲੀ ਰੂਹ ਬੱਚੀ ਨੂੰ ਫਿਰ ਘੋੜੇ ਪਰ ਲਟਾ ਕੇ ਸਹਾਰਾ ਦੇ ਕੇ ਸਭ ਸਿੱਖਾਂ ਸਮੇਤ ਕੁਝ ਹੀ ਪਲਾਂ ਵਿੱਚ ਸ੍ਰੀ ਅਨੰਦਪੁਰ ਸਾਹਿਬ ਆਣ ਪਹੁੰਚੇ। ਇੱਧਰੋਂ ਇਸ ਗੁਰਕਿਰਪਾਲ ਕੌਰ ਦਾ ਸਹੁਰਾ ਪਰਿਵਾਰ ਵੀ ਲੱਭਦਾ ਲੁਭਾਉਂਦਾ, ਪੁੱਛਦਾ ਪੁਛਾਉਂਦਾ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਆਣ ਨਿਕਲਿਆ। ਪਤਾ ਲੱਗਾ ਕਿ ਸ੍ਰੀ ਅਨੰਦਪੁਰ ਸਾਹਿਬ ਵਾਲੇ ਗੁਰੂ ਇਸ ਗੁਰਕਿਰਪਾਲ ਕੌਰ ਨੂੰ ਅਨੰਦਪੁਰ ਸਾਹਿਬ ਹੀ ਲੈ ਗਏ ਨੇ। ਮਗਰੇ ਹੀ ਇਹ ਪਰਿਵਾਰ ਵੀ ਅਨੰਦਪੁਰ ਸਾਹਿਬ ਜਾ ਪਹੁੰਚਿਆ। ਇੱਧਰ ਸਤਿਗੁਰੂ ਜੀ ਦੇ ਦਰਬਾਰ ਵਿੱਚ ਸੰਗਤਾਂ ਬਖਸ਼ੀਸ਼ਾਂ ਵਾਲਾ ਨਜ਼ਾਰਾ ਤੱਕ ਰਹੀਆਂ ਨੇ ਕਿ ਸਤਿਗੁਰੂ ਕਲਗੀਆਂ ਵਾਲੇ ਪ੍ਰੀਤਮ ਹੁਣ ਕੀ ਕੌਤਕ ਵਰਤਾਉਂਦੇ ਨੇ। ਇੱਧਰ ਇਹ ਪਰਿਵਾਰ ਵੀ ਦੂਰੋਂ ਹੀ ਦੇਖ ਰਿਹਾ ਹੈ। ਇਸ ਗੁਰਕਿਰਪਾਲ ਕੌਰ ਦਾ ਪਤੀ, ਸੱਸ ਸਹੁਰਾ ਤੇ ਸਭ ਪਰਿਵਾਰ ਆਪਣੀ ਤਿਰਛੀ ਨਜ਼ਰ ਨਾਲ ਦੇਖ ਰਹੇ ਨੇ ਕਿ ਸਤਿਗੁਰੂ ਕੀ ਲੀਲਾ ਵਰਤਾ ਰਹੇ ਨੇ। ਉਸ ਸਮੇਂ ਸਤਿਗੁਰੂ ਜੀ ਦੇ ਹਜ਼ੂਰ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਵੀ ਕੋਲ ਹਾਜ਼ਰ ਨੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਪਏ ਕਰਦੇ ਨੇ, ਸਤਿਗੁਰੂ ਪਿਤਾ ਜੀ, ਇਹ ਤਾਂ ਉਹੀ ਗੁਰਕਿਰਪਾਲ ਕੌਰ ਹੈ ਜਿਸ ਨਾਲ ਅਸੀਂ ਖੇਡਦੇ ਰਹੇ ਹਾਂ। ਇਹ ਆਪਣੇ ਪਿਤਾ ਨਾਲ ਗੁਰੂ ਦਰਬਾਰ ਆਇਆ ਕਰਦੀ ਸੀ। ਸਤਿਗੁਰੂ ਕਹਿੰਦੇ, ਹਾਂ, ਇਹ ਉਹੀ ਗੁਰਕਿਰਪਾਲ ਕੌਰ ਹੈ। ਹੁਣ ਫਿਰ ਸਤਿਗੁਰੂ ਪਿਤਾ ਜੀ ਕਿਰਪਾ ਕਰੋ, ਇਸ ਨੂੰ ਆਪ ਆਵਾਜ਼ ਦੇ ਕੇ ਬੁਲਾਵੋ। ਤੁਸੀਂ ਸਮਰੱਥ ਹੋ, ਜੋ ਚਾਹੋ ਸੋ ਕਰ ਸਕਦੇ ਹੋ। ਸਤਿਗੁਰੂ ਬਚਨ ਕਰਨ ਲੱਗੇ, ਫਿਰ ਜੋਰਾਵਰ ਸਿੰਘ, ਫਤਿਹ ਸਿੰਘ, ਇਸ ਨੂੰ ਤੁਸੀਂ ਹੀ ਆਵਾਜ਼ ਦੇ ਉਠਾ ਦਿਓ। ਹੁਣ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੇ ਇਕੱਠੇ ਮਿਲਵੀਂ ਆਵਾਜ਼ ਵਿੱਚ ਇਸ ਗੁਰਕਿਰਪਾਲ ਕੌਰ ਦੀ ਲੋਥ ਕੋਲ ਬੈਠੇ ਹੋਏ ਸਾਹਿਬ ਜੀ ਦੇ ਚਰਨਾਂ ਦੀ ਟੇਕ ਆਸਰਾ ਤੱਕ ਕੇ ਬੁਲਾਇਆ, ਭੈਣ ਗੁਰਕਿਰਪਾਲ ਕੌਰ ਜੀ, ਪਿਤਾ ਜੀ ਹੁਕਮ ਕਰਦੇ ਨੇ, ਆਪ ਜੀ ਜਾਗੋ। ਜਾਗੋ ਕਹਿਣ ਦੀ ਦੇਰ ਹੀ ਸੀ ਕਿ ਇਸ ਗੁਰਕਿਰਪਾਲ ਕੌਰ ਨੇ ਸੁਰਤ ਸੰਭਾਲੀ ਤੇ ਕੀ ਤੱਕਿਆ ਕਿ ਮੇਰਾ ਸਿਰ ਕਲਗੀਧਰ ਪਿਤਾ ਜੀ ਦੀ ਗੋਦ ਵਿੱਚ ਹੈ। ਐਸਾ ਕੌਤਕ ਦੇਖ ਕੇ ਸਾਰੀਆਂ ਸੰਗਤਾਂ ਤਾਂ ਗਦਗਦ ਹੋ ਹੀ ਰਹੀਆਂ ਸਨ ਕਿ ਇਸ ਗੁਰਕਿਰਪਾਲ ਕੌਰ ਦਾ ਸਹੁਰਾ ਪਰਿਵਾਰ ਵੀ ਨਿਹਾਲ ਹੋ ਗਿਆ ਕਿ ਸਤਿਗੁਰੂ ਜੀ ਦੇ ਸਪੁੱਤਰਾਂ ਦੇ ਬੋਲਾਂ ਵਿੱਚ ਇਤਨੀ ਸ਼ਕਤੀ ਹੈ ਕਿ ਮੋਏ ਵੀ ਜੀ ਸਕਦੇ ਨੇ ਤੇ ਸਤਿਗੁਰੂ ਕਿੰਨੀ ਸਮਰੱਥਾ ਦੇ ਮਾਲਕ ਹੋਣਗੇ, ਕਿਉਂਕਿ ਇਹ ਬੱਚੀ ਤਾਂ ਹਕੀਕਤ ਵਿੱਚ ਮੌਤ ਦੇ ਮੂੰਹ ਜਾ ਚੁੱਕੀ ਸੀ, ਪਰ ਦਿਆਲੂ ਸਤਿਗੁਰੂ, ਸਤਿਗੁਰੂ ਮੇਰਾ ਮਾਰ ਜਿਵਾਲੇ, ਜੀਵਨ ਦਾਨ ਦੇਣ ਵਾਲੀ ਬਖਸ਼ਿਸ਼ ਵਰਤਾ ਰਹੇ ਸਨ। ਸੋ ਐਸਾ ਕੌਤਕ ਤੱਕ ਕੇ ਇਸ ਗੁਰਕਿਰਪਾਲ ਕੌਰ ਦੇ ਸਹੁਰੇ ਪਰਿਵਾਰ ਮੈਂਬਰਾਂ ਨੇ ਵੀ ਸਤਿਗੁਰੂ ਦੇ ਚਰਨਾਂ ਤੇ ਆਣ ਮੱਥਾ ਟੇਕਿਆ ਤੇ ਲੱਗੇ ਬੇਨਤੀਆਂ ਕਰਨ, ਸਤਿਗੁਰੂ ਸਾਨੂੰ ਬਖਸ਼ ਲਓ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਚਨ ਕਰਨ ਲੱਗੇ, ਭਾਈ ਤੁਸੀਂ ਨਹੀਂ ਬਖਸ਼ੇ ਜਾਓਗੇ, ਕਿਉਂਕਿ ਤੁਸਾਂ ਧਰੋਹ ਕਮਾਇਆ ਹੈ ਇਸ ਬੱਚੀ ਨਾਲ। ਨਾ ਇਸ ਨੂੰ ਤੁਸੀਂ ਬਾਣੀ ਪੜ੍ਹਨ ਦਿੱਤੀ, ਨਾ ਕਦੇ ਇੱਥੇ ਗੁਰੂ ਘਰ ਲੈ ਕੇ ਆਏ ਤੇ ਨਾ ਹੀ ਇਸ ਨੂੰ ਆਉਣ ਦੀ ਆਗਿਆ ਦਿੱਤੀ। ਇਸ ਲਈ ਤੁਸੀਂ ਨਹੀਂ ਬਖਸ਼ੇ ਜਾਓਗੇ। ਹਾਂ, ਜੇਕਰ ਇਹ ਗੁਰਕਿਰਪਾਲ ਕੌਰ ਕਹੇ ਤਾਂ ਤੁਸੀਂ ਗੁਰੂ ਨਾਨਕ ਦੇ ਘਰ ਤੋਂ ਬਖਸ਼ੇ ਜਾਓਗੇ। ਹੁਣ ਸਹੁਰਾ ਪਰਿਵਾਰ ਇਸ ਬੱਚੀ ਵੱਲ ਹੱਥ ਜੋੜ ਕਹਿੰਦਾ ਹੈ, ਹੇ ਗੁਰਕਿਰਪਾਲ ਕੌਰ, ਸਾਨੂੰ ਵੀ ਸਤਿਗੁਰਾਂ ਕੋਲੋਂ ਬਖਸ਼ਾ ਦੇ, ਨਹੀਂ ਤਾਂ ਅਸੀਂ ਰੁੱਲ ਜਾਵਾਂਗੇ। ਹੁਣ ਪਿਆਰੇ ਦੇ ਪਿਆਰ ਵਿੱਚ ਇਹ ਬੱਚੀ ਗੁਰਕਿਰਪਾਲ ਕੌਰ ਨੇ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਪਾਤਸ਼ਾਹ ਜੀ, ਜੇ ਮੈਨੂੰ ਇਹ ਤੰਗ ਨਾ ਕਰਦੇ ਤੇ ਆਪ ਜੀ ਦੀ ਗੋਦੀ ਵਿੱਚ ਅੱਜ ਮੇਰਾ ਸਿਰ ਕਿਵੇਂ ਹੋਣਾ ਸੀ। ਇਹ ਸਭ ਬਿਧ ਆਪ ਜੀ ਦੀ ਬਣਾਈ ਹੋਈ ਹੈ, ਹੁਣ ਕਿਰਪਾ ਕਰੋ ਇਹਨਾਂ ਨੂੰ ਬਖਸ਼ ਦਿਓ। ਤਾਂ ਗੁਰਕਿਰਪਾਲ ਕੌਰ ਦੀ ਬੇਨਤੀ ਸੁਣ ਕੇ ਸਤਿਗੁਰੂ ਕਲਗੀਆਂ ਵਾਲੇ ਫੁਰਮਾਉਣ ਲੱਗੇ, ਮੇਰੀਏ ਬੱਚੀਏ, ਜੇ ਤੂੰ ਕਹਿੰਦੀ ਐ ਤਾਂ ਤੇਰੇ ਕਹਿਣ ਸਦਕਾ ਇਹ ਗੁਰੂ ਨਾਨਕ ਦੇ ਘਰ ਤੋਂ ਅੱਜ ਬਖਸ਼ੇ ਜਾਣਗੇ। ਨਾਲ ਹੀ ਸਾਹਿਬ ਜੀ ਨੇ ਬਚਨ ਫੁਰਮਾਏ, ਜਾਓ ਰਾਜ਼ੀ ਖੁਸ਼ੀ ਵਸੋ, ਤੁਸੀਂ ਬਖਸ਼ੇ ਗਏ। ਸਤਿਗੁਰੂ ਜੀ ਦੇ ਦਰਸ਼ਨਾਂ ਨੇ ਐਸੀ ਕਿਰਪਾ ਕੀਤੀ ਕਿ ਇਹ ਗੁਰਕਿਰਪਾਲ ਕੌਰ ਦਾ ਸਹੁਰਾ ਪਰਿਵਾਰ ਵੀ ਉਸੇ ਦਿਨ ਹੀ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ ਗਿਆ ਤੇ ਇਹ ਗੁਰਕਿਰਪਾਲ ਕੌਰ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਨਾਲ ਗੁਰੂ ਸਾਹਿਬ ਜੀ ਦੇ ਗੁਣ ਗਾਉਂਦਿਆਂ ਜ਼ਿੰਦਗੀ ਬਤੀਤ ਕਰਨ ਦੀ ਕਿਰਪਾ ਲੈ ਕੇ ਘਰ ਨੂੰ ਗਈ। ਸਤਿਗੁਰੂ ਕਲਗੀਆਂ ਵਾਲੇ ਨਿਹਾਲ ਪਏ ਜਾਂਦੇ ਹਨ, ਖੁਸ਼ੀਆਂ ਪਏ ਦਿੰਦੇ ਨੇ। ਸੋ ਇਸ ਗੁਰਕਿਰਪਾਲ ਕੌਰ ਦੀ ਸਾਖੀ ਤੋਂ ਭਾਵ ਕਿ ਜਿੱਥੇ ਸੰਜੋਗ ਸਨ ਉੱਥੇ ਜਾਣਾ ਵੀ ਪਿਆ ਤੇ ਸਤਿਗੁਰੂ ਦੇ ਸਿਦਕ ਪਿਆਰ ਦੀ ਪੱਕੀ ਪਾਈ ਹੋਈ ਗੰਢ ਨੇ, ਇਸ ਗੁਰਕਿਰਪਾਲ ਕੌਰ ਦੇ ਪਿਆਰ ਨੇ ਸਾਰੇ ਪਰਿਵਾਰ ਨੂੰ ਗੁਰੂ ਚਰਨਾਂ ਨਾਲ ਵੀ ਜੋੜ ਦਿੱਤਾ। ਸੋ ਇਸੇ ਤਰ੍ਹਾਂ ਹੀ ਇਸ ਅੰਮ੍ਰਿਤਸਰ ਦੇ ਸੰਗੀ ਦੀ ਧੀ ਵਿਆਹੀ ਹੋਈ ਸੀ ਤਰਨ ਤਾਰਨ ਵਿਖੇ, ਜੋ ਕਿ ਸਹੁਰੇ ਪਰਿਵਾਰ ਚਲੀ ਤਾਂ ਗਈ, ਪਰ ਅੱਗੋਂ ਪਰਿਵਾਰ ਗੁਰੂ ਘਰ ਪ੍ਰਤੀ, ਨਾਨਕਸਰ ਬਾਬਾ ਜੀ ਦੇ ਘਰ ਪ੍ਰਤੀ ਨਿੰਦਕ ਸੀ। ਜਦੋਂ ਵੀ ਕਿਤੇ ਇਸ ਧੀ ਨੇ ਬਾਬਾ ਜੀ ਦੇ ਘਰ ਦੀ ਕੋਈ ਗੱਲ ਕਰਨੀ, ਘਰ ਵਿੱਚ ਉਸੇ ਵਕਤ ਕਲੇਸ਼ ਪੈ ਜਾਣਾ। ਨਿੱਤ ਹੀ ਕਈ ਗੱਲਾਂ ਤੋਂ ਕਲੇਸ਼ ਰਹਿਣ ਕਰਕੇ ਇਸ ਦੇ ਪਤੀ ਨੇ ਇਸ ਨੂੰ ਪੇਕੇ ਘਰ ਤੋਰ ਦਿੱਤਾ। ਇਹ ਤੰਗ ਹੋਈ ਲੜਕੀ ਆਪਣੇ ਪੇਕੇ ਘਰ ਰਹਿਣ ਲੱਗ ਪਈ। ਹੁਣ 2-4 ਦਿਨ ਬੀਤੇ ਕਿ ਲੜਕੀ ਦਾ ਪਿਤਾ ਨਾਨਕਸਰ ਬਾਬਾ ਕੁੰਦਨ ਸਿੰਘ ਜੀ ਦੇ ਪਾਸ ਬੇਨਤੀ ਕਰਨ ਲਈ ਪਹੁੰਚ ਗਿਆ। ਬਾਬਾ ਜੀ ਪਾਸ ਪਹੁੰਚ ਜਿਸ ਵੇਲੇ ਨਮਸਕਾਰ ਕੀਤੀ, ਆਖਿਆ, ਬਾਬਾ ਜੀ ਬੇਨਤੀ ਕਰਨੀ ਸੀ। ਬਾਬਾ ਕੁੰਦਨ ਸਿੰਘ ਜੀ ਬਚਨ ਕਰਨ ਲੱਗੇ, ਗੁਰਮੁਖਾ, ਪਹਿਲਾਂ ਕੀਰਤਨ ਵਿੱਚ ਜਾ ਕੇ ਹਾਜ਼ਰੀ ਭਰ, ਹੁਕਮਨਾਮੇ ਆਸਾਂ ਦੀ ਵਾਰ ਉਪਰੰਤ ਕੋਈ ਗੱਲ ਸੁਣਾਂਗੇ। ਇਹ ਗੁਰਮੁਖ ਪਿਆਰਾ ਕੀਰਤਨ ਵਿੱਚ ਪਹੁੰਚ ਕੇ ਸਤਿਗੁਰਾਂ ਨੂੰ ਨਮਸਕਾਰ ਕਰਕੇ ਕੀਰਤਨ ਸਰਵਣ ਕਰਨ ਲੱਗ ਪਿਆ। ਜਦੋਂ ਕੀਰਤਨ ਦੀ ਸਮਾਪਤੀ ਉਪਰੰਤ ਬਾਬਾ ਜੀ ਪਾਸ ਬੇਨਤੀ ਕੀਤੀ, ਬਾਬਾ ਜੀ, ਮੇਰੀ ਲੜਕੀ ਨੂੰ ਸਹੁਰਾ ਪਰਿਵਾਰ ਬਹੁਤ ਤੰਗ ਕਰਦਾ ਹੈ, ਬੱਚੀ ਘਰ ਬੈਠ ਗਈ ਹੈ, ਆਪ ਕਿਰਪਾ ਕਰੋ, ਸੁਮੱਤ ਬਖਸ਼ੋ, ਕੀ ਕਰੀਏ? ਬਾਬਾ ਕੁੰਦਨ ਸਿੰਘ ਜੀ ਨੇ ਉਸ ਸਮੇਂ ਬਚਨ ਕੀਤੇ, ਗੁਰਮੁਖਾ, ਆਪਣੀ ਬੱਚੀ ਨੂੰ ਜਾ ਕੇ ਕਹਿਣਾ ਕਿ ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰੂ ਤੁਮਰੇ ਕਾਜ ਸਵਾਰੇ। ਇਸ ਸ਼ਬਦ ਦੇ ਪਾਠ ਦੀਆਂ 32 ਮਾਲਾਂ ਰੋਜ਼ ਕਰਨੀਆਂ ਨੇ ਆਪਣੇ ਨਿਤਨੇਮ ਤੋਂ ਇਲਾਵਾ।
ਜਦੋਂ ਉਸ ਦੇ ਪੁੰਨਾਂ ਵਿੱਚ ਵਾਧਾ ਹੋ ਜਾਵੇਗਾ, ਸਤਿਗੁਰੂ ਦੀ ਕਿਰਪਾ ਹੋਵੇਗੀ, ਸਭ ਠੀਕ ਹੋ ਜਾਵੇਗਾ। ਤੇ ਨਾਲ ਨਾਲ ਤੁਸੀਂ ਵੀ ਗੁਰਬਾਣੀ ਦਾ ਵੱਧ ਤੋਂ ਵੱਧ ਆਸਰਾ ਤੱਕ ਕੇ ਸਾਰਾ ਪਰਿਵਾਰ ਹਾਜ਼ਰੀ ਲਗਾਓ। ਇਤਨਾ ਬਚਨ ਕਰਕੇ ਬਾਬਾ ਜੀ ਪਾਸੋਂ ਪ੍ਰਸ਼ਾਦ ਲੈ ਕੇ ਇਹ ਸੰਗੀ ਵਾਪਸ ਅੰਮ੍ਰਿਤਸਰ ਪਹੁੰਚ ਗਿਆ। ਬਾਬਾ ਜੀ ਦੇ ਬਚਨ ਘਰ ਆ ਕੇ ਸਾਰੇ ਪਰਿਵਾਰ ਨੂੰ ਦੱਸੇ ਤੇ ਬਾਬਾ ਜੀ ਦੇ ਹੁਕਮ ਅਨੁਸਾਰ ਸਾਰੇ ਪਰਿਵਾਰ ਨੇ ਵੀ ਜਪਜੀ ਸਾਹਿਬ, ਸੁਖਮਨੀ ਸਾਹਿਬ ਦੇ ਪਾਠ ਆਰੰਭ ਕਰ ਦਿੱਤੇ ਤੇ ਉਸ ਧੀ ਪ੍ਰਤੀ ਵੀ ਜੋ ਹੁਕਮ ਹੋਇਆ ਸੀ 32 ਮਾਲਾ ਰੋਜ਼ ਥਿਰ ਕਰ ਬੈਸੋ ਹਰ ਜਨ ਪਿਆਰੇ ਸ਼ਬਦ ਦੀਆਂ ਕਰਨੀਆਂ, ਉਹ ਵੀ ਸ਼ੁਰੂ ਹੋ ਗਈਆਂ। ਬਾਬਾ ਜੀ ਦੇ ਬਚਨਾਂ ਅਨੁਸਾਰ ਸਾਰਾ ਪਰਿਵਾਰ ਹਾਜ਼ਰੀ ਲਗਾ ਰਿਹਾ ਸੀ ਕਿ ਕੁਝ ਹੀ ਦਿਨਾਂ ਬਾਅਦ ਇਸ ਸੰਗੀ ਪਰਿਵਾਰ ਦਾ ਜਵਾਈ ਘਰ ਆ ਕੇ ਆਪਣੀ ਪਤਨੀ ਨੂੰ ਆਪਣੀ ਭੁੱਲ ਮੰਨਦਾ ਹੋਇਆ ਨਾਲ ਲੈ ਗਿਆ। ਸਭ ਤਰ੍ਹਾਂ ਨਾਲ ਬਾਬਾ ਜੀ ਦੀ ਕਿਰਪਾ ਸਦਕੇ, ਗੁਰਬਾਣੀ ਦੇ ਸ਼ਬਦ ਦੇ ਜਾਪ ਸਦਕਾ ਸਹੁਰੇ ਘਰ ਵਿੱਚ ਸੁੱਖ ਸ਼ਾਂਤੀ ਵਰਤ ਗਈ। ਹੁਣ ਇਹ ਸੰਗੀ ਫਿਰ ਸ਼ੁਕਰਾਨਾ ਕਰਨ ਲਈ ਬਾਬਾ ਜੀ ਪਾਸ ਜਦੋਂ ਨਾਨਕਸਰ ਪਹੁੰਚਿਆ, ਨਾਲ ਹੀ ਆਪਣੇ ਜਵਾਈ ਦੀ ਫੋਟੋ ਲੈ ਲਈ। ਜਦੋਂ ਬਾਬਾ ਜੀ ਪਾਸ ਜਾ ਕੇ ਨਮਸਕਾਰ ਕਰਕੇ ਪ੍ਰਸ਼ਾਦ ਅੱਗੇ ਰੱਖਿਆ, ਬੇਨਤੀ ਕੀਤੀ, ਬਾਬਾ ਜੀ, ਆਪ ਜੀ ਦੀ ਕਿਰਪਾ ਹੋ ਗਈ ਹੈ। ਬਾਬਾ ਜੀ ਨੇ ਬਚਨ ਫਰਮਾਏ, ਧੀ ਸਹੁਰੇ ਚਲੀ ਗਈ ਹੈ। ਬੇਨਤੀ ਕੀਤੀ, ਬਾਬਾ ਜੀ, ਗੁਰੂ ਦੀ ਕਿਰਪਾ ਸਦਕੇ ਜਵਾਈ ਆਪ ਆ ਕੇ ਲੈ ਗਿਆ ਸੀ, ਹੁਣ ਸਭ ਸੁੱਖ ਸਾਂਦ ਹੈ। ਬਾਬਾ ਕੁੰਦਨ ਸਿੰਘ ਜੀ ਫਿਰ ਬਚਨ ਫਰਮਾਉਣ ਲੱਗੇ, ਗੁਰਮੁਖਾ, ਜਵਾਈ ਦੀ ਫੋਟੋ ਵੀ ਲਿਆਇਆ ਹੈ? ਹੁਣ ਫੋਟੋ ਜੇਬ ਵਿੱਚੋਂ ਕੱਢ ਕੇ ਅੱਗੇ ਰੱਖ ਦਿੱਤੀ। ਹਾਂਜੀ ਬਾਬਾ ਜੀ, ਲਿਆਇਆ ਹਾਂ। ਬਾਬਾ ਕੁੰਦਨ ਸਿੰਘ ਜੀ ਫੋਟੋ ਵੱਲ ਤੱਕ ਕੇ ਬਚਨ ਕਰਨ ਲੱਗੇ, ਜਵਾਨ, ਇਹ ਤਾਂ ਬੜਾ ਗੁਰਮੁਖ ਲੱਗਦਾ ਹੈ। ਇਸ ਨੇ ਮਨ ਹੀ ਮਨ ਬੇਨਤੀ ਕੀਤੀ, ਬਾਬਾ ਜੀ, ਜੇ ਗੁਰਮੁਖ ਕਿਹਾ ਜੇ ਤੇ ਹੁਣ ਜਵਾਈ ਗੁਰਮੁਖ ਬਣ ਹੀ ਜਾਵੇ, ਕਿਰਪਾ ਕਰਨੀ। ਹੁਣ ਇਹ ਸਤਸੰਗੀ ਪ੍ਰਸ਼ਾਦ ਲੈ ਕੇ ਖੁਸ਼ੀਆਂ ਝੋਲੀ ਪਵਾ ਕੇ ਵਾਪਸ ਅੰਮ੍ਰਿਤਸਰ ਪਹੁੰਚ ਗਿਆ। ਪਰ ਜੋ ਬਾਬਾ ਜੀ ਨੇ ਬਚਨ ਕੀਤੇ ਸਨ, ਇਹ ਤਾਂ ਬੜਾ ਗੁਰਮੁਖ ਲੱਗਦਾ ਹੈ, ਕਹਿ ਕੇ ਹੀ ਉਹਨਾਂ ਗੁਰਮੁਖ ਬਣਾ ਦਿੱਤਾ। ਹੁਣ ਆਪ ਵੀ ਬਾਬਾ ਜੀ ਦੇ ਘਰ ਦੀ ਸੰਗਤ ਕਰਦਾ ਹੈ ਤੇ ਦੂਸਰਿਆਂ ਨੂੰ ਵੀ ਗੁਰੂ ਚਰਨਾਂ ਨਾਲ ਜੋੜਦਾ ਹੈ। ਐਸੀ ਤਾਕਤ ਉਸ ਨਾਮ ਤੇ ਸੇਵਾ ਨਾਲ ਗੁੜੰਦ ਹੋਏ ਬਾਬਾ ਜੀ ਦੇ ਮੁਖਾਰਬਿੰਦ ਤੇ ਵਰਤਦੀ ਸੀ। ਆਖੋ ਜੀ ਵਾਹਿਗੁਰੂ, ਧੰਨ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।